ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡੇ ਨਾਲ ਬਾਈ ਇੱਕ ਜਾਣਕਾਰੀ ਸਾਂਝੀ ਕਰਨੀ ਆ। ਆਹ ਦੇਖ ਲਓ ਬਾਈ, ਬਠਿੰਡਾ ਮਾਨਸਾ ਹਾਈਵੇ ਆ, ਕੋਟ ਭਾਰੇ ਦੇ ਕੋਲੇ ਖੜੇ ਆ। ਆਹ ਕੱਚਾ ਆਪਣੀ ਕੱਸੀ ਜਾਂਦੀ ਆ ਤੇ ਆ ਇੱਕ ਸੜਕ ਜਾਂਦੀ ਆ ਅੰਦਰ ਨੂੰ। ਬਾਈ ਸ਼ਨੀਵਾਰ ਨੂੰ ਸਾਢੇ ਪੰਜ ਛੇ ਵਜੇ ਦੇ ਕਰੀਬ ਮੇਰਾ ਭਰਾ ਤੇ ਮੇਰੀ ਮੰਮੀ ਬਠਿੰਡੇ ਤੋਂ ਮੌੜ ਆ ਰਹੇ ਸੀ ਤੇ ਬਾਈ ਉਹਨਾਂ ਦੀ ਕੁਛ ਨਸ਼ੇੜੀਆਂ ਵੱਲੋਂ ਕਹਿ ਲਓ, ਲੁਟੇਰਿਆਂ ਵੱਲੋਂ ਕਹਿ ਲਓ, ਚੋਰਾਂ ਵੱਲੋਂ ਕਹਿ ਲਓ, ਬਾਈ ਮੋਟਰਸਾਈਕਲ ਤੇ ਲੱਤ ਮਾਰੀ ਗਈ ਤੇ ਮੋਟਰਸਾਈਕਲ ਇੱਥੇ ਡਿੱਗ ਪਿਆ। ਉਸ ਤੋਂ ਬਾਅਦ ਬਾਈ ਨਾਲ ਤਾਂ ਉਹਨਾਂ ਦੇ ਸੱਟਾਂ ਫੇਟਾਂ ਮਾਰੀਆਂ ਗਈਆਂ ਤੇ ਨਾਲੇ ਬਾਈ ਉਹਨਾਂ ਦੀ ਲੁੱਟ ਖੋਹ ਕੀਤੀ ਗਈ। ਇਹ ਗੱਲ ਨੂੰ ਬਾਈ ਪੰਜ ਦਿਨ ਹੋ ਗਏ, ਅੱਜ ਬੁੱਧਵਾਰ ਆ, ਸ਼ਨੀਵਾਰ ਦੀ ਗੱਲ ਆ ਤੀਹ ਤਰੀਕ ਦੀ, ਠੀਕ ਆ ਬਾਈ। ਪੰਜ ਦਿਨ ਹੋ ਗਏ ਪ੍ਰਸ਼ਾਸਨ ਨੂੰ ਮੇਰੀਆਂ ਮਿੰਨਤਾਂ ਕਰਦੇ ਨੂੰ ਵੀ ਤੁਸੀਂ ਕਾਰਵਾਈ ਕਰੋ, ਤੁਸੀਂ ਐਂ ਕਰੋ, ਪਰ ਬਾਈ ਪੰਜ ਦਿਨ ਉਹਨਾਂ ਨੂੰ ਮਿੱਠੀਆਂ ਗੋਲੀਆਂ ਦਿੰਦੇ ਨੂੰ ਹੋ ਗਏ। ਮੈਨੂੰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਬਾਈ, ਊਂ ਭਗਵੰਤ ਮਾਨ ਸਰਕਾਰ ਵਾਅਦੇ ਕਰਦੀ ਆ ਵੀ ਅਸੀਂ ਆਹ ਕਰਤਾ ਸੀ, ਵਾਹ ਕਰਤਾ। ਕਿੱਥੇ ਆ ਬਾਈ ਭਗਵੰਤ ਮਾਨ ਸਰਕਾਰ, ਕਿੱਥੇ ਆ ਪ੍ਰਸ਼ਾਸਨ ਇੱਥੋਂ ਦਾ? ਪੰਜ ਦਿਨ ਹੋ ਗਏ ਬਾਈ, ਅੱਜ ਇਹ ਘਟਨਾ ਸਾਡੇ ਨਾਲ ਵਾਪਰੀ ਆ, ਕੱਲ੍ਹ ਨੂੰ ਕਿਸੇ ਨਾਲ ਵੀ ਵਾਪਰ ਸਕਦੀ ਆ। ਅੱਜ ਬਾਈ ਸੱਚੀ ਫੀਲ ਹੋ ਰਿਹਾ ਵੀ ਸੱਚੀ ਸਰਕਾਰ ਮਾੜੀ ਆ। ਕਿੱਥੇ ਰਹੇ ਬਾਈ ਪ੍ਰਸ਼ਾਸਨ, ਕਿੱਥੇ ਸਰਕਾਰ ਆ? ਬਾਰ-ਬਾਰ ਮੈਂ ਇਹ ਗੱਲ ਕਹਿ ਰਿਹਾ, ਪੰਜਾਬੀਓ ਪੰਜਾਬ ਸਾਂਭ ਲਓ। ਦਿਨ ਦਿਹਾੜੇ ਸਾਢੇ ਪੰਜ ਵਜੇ ਬਈ ਬਠਿੰਡਾ ਮਾਨਸਾ ਰੋਡ ਤੇ ਇੱਥੇ ਘਟਨਾ ਵਾਪਰ ਗਈ, ਤਾਂ ਮੰਨ ਲਓ ਜਿਹੜੇ ਆਸੇ-ਪਾਸੇ ਦੇ ਪਿੰਡ ਨੇ, ਛੋਟੇ ਰਸਤੇ ਨੇ, ਉਹਨਾਂ ਤੇ ਕੀ ਹੁੰਦਾ ਹੋਊਗਾ? ਇਹ ਬਈ ਨਸ਼ੇੜੀ ਸਰਕਾਰ, ਇਹ ਮੰਨ ਲਓ ਕਿੱਥੇ ਆ ਸਾਰੇ ਜਾਣੇ ਜਿਹੜੇ ਬਈ ਨਸ਼ੇੜੀ ਆ, ਆ ਲੁਟੇਰੇ ਆ, ਗੁੰਡਾਗਰਦੀ ਦਾ ਨੰਗਾ ਨਾਚ ਆ ਨਾ, ਇਹ ਸਭ ਸਰਕਾਰਾਂ ਕਰਾਉਂਦੀਆਂ ਨੇ ਬਾਈ। ਜੇ ਇਹ ਚਾਹਣ ਤਾਂ ਇੱਕ ਮਿੰਟ ਦੇ ਵਿੱਚ ਬਾਈ ਸਾਰਾ ਕੁਝ ਠੀਕ ਕਰ ਸਕਦੀਆਂ ਨੇ। ਕਿਉਂ ਨਹੀਂ ਕਰਦੀਆਂ ਬਾਈ? ਕਿਉਂ ਇੱਥੇ ਮਾਵਾਂ ਦੇ ਪੁੱਤ ਰੋਲਦੇ ਆ, ਪੁੱਤਾਂ ਦੀਆਂ ਮਾਵਾਂ ਰੋਲਦੀਆਂ ਨੇ? ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ ਤੁਹਾਡੀ ਬਾਈ। ਜਿਹੜੇ ਜਾਗਦੀ ਜ਼ਮੀਰ ਵਾਲੇ ਆ ਨਾ, ਹੱਥ ਬੰਨ੍ਹ ਕੇ ਬੇਨਤੀ ਆ, ਸਪੋਰਟ ਕਰ ਦਿਓ ਮੈਨੂੰ। ਇਹ ਆਪਾਂ ਹੋਰ ਵਾਧੂ ਕੁਝ ਸ਼ੇਅਰ ਕਰ ਦਿੰਦੇ ਆ, ਆਹ ਚੀਜ਼ ਸ਼ੇਅਰ ਕਰਿਓ ਤਾਂ ਕਿ ਇਹ ਭਗਵੰਤ ਮਾਨ ਸਰਕਾਰ ਤੱਕ ਇਹ ਮੇਰੀ ਵੀਡੀਓ ਪਹੁੰਚ ਸਕੇ। ਅੱਜ ਬਾਈ ਮਨ ਰੋਂਦਾ ਮੇਰਾ ਆਹ ਚੀਜ਼ਾਂ ਦੇਖ ਕੇ। ਅੱਜ ਸਾਡੇ ਨਾਲ ਹੋਈ ਹੈ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਆ। ਮੇਰੀ ਮਾਂ ਆਦੇਸ਼ ਹਸਪਤਾਲ ਦੇ ਵਿੱਚ ਦਾਖਲਾ ਵੀਰੇ, ਪੰਜ ਦਿਨ ਹੋ ਗਏ ਆਈਸੀਯੂ ਦੇ ਵਿੱਚ ਪਈ ਆ, ਕੌਣ ਜ਼ਿੰਮੇਵਾਰ ਆ ਉਹਦਾ? ਸੋ ਬੇਨਤੀ ਹੈ, ਇਸ ਚੀਜ਼ ਵੱਲ ਧਿਆਨ ਦਿਓ, ਪ੍ਰਸ਼ਾਸਨ ਤੇ ਸਰਕਾਰ ਤੇ ਪ੍ਰੈਸ਼ਰ ਪਾਓ ਤਾਂ ਕਿ ਉਹ ਬੰਦੇ ਮਿਲ ਜਾਣ, ਠੀਕ ਆ। ਬਾਕੀ ਅਸੀਂ ਆਪਦੇ ਕੰਨੀਓ ਪੂਰੀ ਜ਼ੋਰ ਲਾਈ ਜਾਂਦੇ ਆ ਉਹ ਬੰਦੇ ਲੱਭਣ ਦੇ ਵਿੱਚ। ਉਹ।
ਇਹ ਇਸ ਤਰ੍ਹਾਂ ਜੀ, ਇੱਕ ਸਾਨੂੰ ਅ, ਇਤਲਾਹ ਮਿਲੀ ਹੈ ਅ, ਜਿਹੜਾ ਕੱਲ ਚਾਰ ਨੌ ਦੋ ਹਜ਼ਾਰ ਪੱਚੀ ਨੂੰ ਇੱਕ ਰਾਜਨ ਪੁੱਤਰ ਬਲਵੀਰ ਸਿੰਘ ਵਾਸੀ ਨੇੜੇ ਡਾਕਟਰ ਯਾਦਵਿੰਦਰ ਸਿੰਘ ਅ, ਅ, ਹਸਪਤਾਲ ਮੌੜ ਮੰਡੀ, ਉਹਨੇ ਬਿਆਨ ਲਿਖਾਇਆ ਹੈ ਕਿ ਤੀਹ ਅੱਠ ਦੋ ਹਜ਼ਾਰ ਪੱਚੀ ਨੂੰ ਮੈਂ ਤੇ ਮੇਰੀ ਮਦਰ ਜਸਵੀਰ ਕੌਰ, ਅਸੀਂ ਆਪਦਾ ਬਠਿੰਡੇ ਤੋਂ ਕੰਮਕਾਰ ਮੁਕਾ ਕੇ ਸਾਢੇ ਕੁ ਪੰਜ ਵਜੇ ਸ਼ਾਮ ਨੂੰ ਅਸੀਂ ਮੌੜ ਮੰਡੀ ਨੂੰ ਜਾ ਰਹੇ ਸੀਗੇ ਤੇ ਜੱਸੀ ਤੋਂ ਸਾਡੇ ਪਿੱਛੇ ਕੋਈ ਮੋਟਰਸਾਈਕਲ ਪਿੱਛੇ ਲੱਗ ਗਿਆ ਤੇ ਅੱਗੇ ਜਾ ਕੇ ਸਾਨੂੰ ਕੋਟ ਸ਼ਮੀਰ ਤੇ ਕੋਟ ਫੱਤੇ ਦੇ ਰਸਤੇ ਦੇ ਵਿੱਚ ਸਾਡੇ ਮੋਟਰਸਾਈਕਲ ਉਹਨਾਂ ਨੇ ਮਤਲਬ ਲੱਤ ਮਾਰ ਕੇ, ਫੇਟ ਮਾਰ ਕੇ ਰੋਕ ਲਿਆ। ਉਹਨਾਂ ਤੋਂ ਦਸ ਹਜ਼ਾਰ ਰੁਪਇਆ ਤੇ ਇੱਕ ਅੰਗੂਠੀ ਕਹਿੰਦਾ ਹੈ ਉਹ ਖੋਹ ਲਈ ਹੈ ਮੇਰੀ ਮਦਰ ਦੀ, ਤੇ ਮਦਰ ਦੇ ਸੱਟ ਵੀ ਲੱਗੀ ਹੈ, ਡਿੱਗ ਪਈ ਹੈ ਮੋਟਰਸਾਈਕਲ ਤੋਂ। ਉਹ ਜਿਹੜੀ ਪਹਿਲਾਂ ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ, ਉਸ ਤੋਂ ਬਾਅਦ ਹੁਣ ਉਹ ਇੱਥੇ ਅ, ਜਿਹੜਾ ਹੈਗਾ ਆਦੇਸ਼ ਹਸਪੀਟਲ ਦੇ ਵਿੱਚ ਦਾਖਲ ਹੈ।
ਤਾਂ ਪੁਲਿਸ ਨੇ ਜਿਹੜਾ ਹੈਗਾ ਮੁੱਢਲੇ ਬਿਆਨਾਂ ਦੇ ਉੱਤੇ ਮੁਕੱਦਮਾ ਨੰਬਰ ਦੋ ਸੌ ਅ, ਉਹਦੇ ਬਿਆਨ, ਰਾਜਨ ਦੇ ਬਿਆਨ ਤੇ ਅਧੀਨ ਧਾਰਾ ਤਿੰਨ ਸੌ ਚਾਰ, ਇੱਕ ਸੌ ਛੱਬੀ ਦੋ, ਇੱਕ ਸੌ ਪੰਦਰਾਂ ਦੋ ਤੇ ਤਿੰਨ ਪੰਜ ਬੀਐਨਐਸ ਐਕਟ ਦੇ ਤਹਿ ਧਾਰਾ ਦੇ ਤਹਿਤ ਜਿਹੜਾ ਥਾਣਾ ਸਦਰ ਬਠਿੰਡਾ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਤੇ ਨਾਮਲੂਮ ਦੋਸ਼ੀਆਂ ਦੇ ਖਿਲਾਫ, ਤੇ ਉਹਦੇ ਸੰਬੰਧੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਗਈ ਆ। ਜਲਦੀ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਜਾਏਗਾ। ਤਫਤੀਸ਼ ਉਹਦੀ ਅਸੀਂ ਡੂੰਘਾਈ ਨਾਲ ਕਰ ਰਹੇ ਹਾਂ। ਚੌਕੀ ਇੰਚਾਰਜ ਕੋਟ ਸ਼ਮੀਰ ਉਹਦੀ ਤਫਤੀਸ਼ ਕਰ ਰਹੇ ਆ।
ਸਰ, ਉਹਨੇ ਇੱਕ ਵੀਡੀਓ ਪਾਈ ਹੈ, ਉਹ 'ਚ ਕਾਫੀ ਇਤਰਾਜ਼ ਜਤਾਇਆ ਵੀ ਕਈ ਦਿਨ ਹੋ ਗਏ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਵੀਡੀਓ ਕਾਫੀ ਗੁੱਸੇ 'ਚ ਪਾਈ ਤੇ ਕਈ ਦਿਨ ਬਾਅਦ 'ਚ ਪਾਈ।
ਨਹੀਂ, ਉਹ ਡਾਕਟਰ ਤੋਂ ਲਿਖਾਇਆ ਗਿਆ ਜੀ, ਕਾਰਵਾਈ ਚੱਲ ਰਹੀ ਹੈ। ਉਹ ਡਾਕਟਰ ਤੋਂ ਲਿਖਾਇਆ ਗਿਆ। ਪਹਿਲਾਂ ਇਹ ਨਾ ਲੇਡੀ ਜਿਹੜੀ ਸਿਵਲ ਹਸਪਤਾਲ ਗਈ ਸੀਗੀ, ਉਸ ਤੋਂ ਆਈਓ ਸਾਡਾ ਉੱਥੇ ਵੀ ਤਫਤੀਸ਼ੀ ਅਫਸਰ ਗਿਆ ਸੀ, ਉਹ ਫਿਰ ਉੱਥੋਂ ਇਹ ਚਲੇ ਗਏ, ਲਾਮਾ ਹੋ ਗਏ ਸੀਗੇ ਤੇ ਉਸ ਤੋਂ ਬਾਅਦ ਹੁਣ ਇਹ ਆਦੇਸ਼ ਹਸਪਤਾਲ ਦਾਖਲ ਹੈ। ਤਾਂ ਜਿਹੜਾ ਹੈਗਾ ਇਹ ਮਤਲਬ ਇਕੱਤੀ ਨੂੰ ਦੀ ਇਨਫੋਰਮੇਸ਼ਨ ਆਈ ਸੀ ਤੇ ਕੱਲ ਜਿਹੜਾ ਹੈਗਾ ਮੁਕੱਦਮਾ ਦਰਜ ਕਰ ਲਿਆ ਗਿਆ।